ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਧੰਨਤਾ ਦੇ ਜੋਗ ਹੋ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਰਹੇ ਔਰ ਵਿਸ਼ੇਸ਼ ਜੋ ਸਮਾਗਮ ਹੈ, ਆਪ ਸੰਗਤਾਂ ਨੂੰ ਪਤਾ ਹੀ ਹੈ, ਪੂਰਨਮਾਸ਼ੀ ਦਾ ਦਿਹਾੜਾ, ਬ੍ਰਹਮਲੀਨ ਬ੍ਰਹਮ ਮੁਨੀ ਸੰਤ ਕਰਨੈਲ ਦਾਸ ਜੀ, ਉਹਨਾਂ ਤੋਂ ਬਰੋਸਾ ਆਏ ਮਹਾਪੁਰਸ਼ ਸੰਤ ਰਿਸ਼ੀ ਰਾਮ ਜੀ, ਜੋ ਕਿ ਮਹਾਨ ਪਰਉਪਕਾਰ ਦੇ ਕਾਰਜ ਕਰ ਰਹੇ ਨੇ। ਸਿੱਖ ਸੰਗਤਾਂ ਤੋਂ ਸੇਵਾ ਸਿਮਰਨ ਦੇ ਕੁੰਭ ਲਵਾ ਰਹੇ ਨੇ ਸਾਧ ਸੰਗਤ ਜੀ। ਕਿਤੇ ਸ੍ਰੀ ਅਖੰਡ ਪਾਠ ਸਾਹਿਬ, ਕਿਤੇ ਸਹਿਜ ਪਾਠ, ਅਕਾਲੀ ਬਾਣੀ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤੇ ਜੇਵੜ ਅਵਰ ਨਾ ਕੋਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਐਸੀ ਧੁਰ ਕੀ ਬਾਣੀ, ਅਕਾਲੀ ਬਾਣੀ, ਨਿਰੰਕਾਰ ਸਰੂਪ। ਸੋ ਕਈ ਰੋਜ਼ਾ ਗੁਰਬਾਣੀ ਦੇ ਪ੍ਰਭਾਵ ਚੱਲ ਰਹੇ ਨੇ। ਹੁਣੇ ਹੁਣ ਭੋਗ ਪਾਏ ਗਏ ਨੇ, ਸੰਪੂਰਨਤਾਈ ਹੋਈ ਹੈ। ਇਹ ਵਿਸ਼ੇਸ਼ ਸਭ ਸਮਾਗਮ ਔਰ ਲੰਗਰਾਂ ਦੀਆਂ ਸੇਵਾਵਾਂ, ਹਸਪੀਟਲਾਂ ਦੀਆਂ ਸੇਵਾਵਾਂ ਤੇ ਸਾਧ ਸੰਗਤ ਜੀ ਸੰਸਾਰ ਦਾ ਭਲਾ ਕਰਨਾ, ਨਾਮ ਜਪ ਕੇ ਜਪਾ ਕੇ ਮਹਾਂਪੁਰਸ਼ਾਂ ਨੇ, ਇਹ ਮਹਾਨ ਵੱਡੇ ਪਰ ਉਪਕਾਰ ਹਨ, ਜਿਨ੍ਹਾਂ ਦੀ ਬਾਬਤ ਗੁਰਬਾਣੀ ਨੇ ਕਹਿ ਦਿੱਤਾ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਵੇਖੋ ਕਿੱਡੀ ਵੱਡੀ ਗੱਲ ਹੈ, ਆਪਣੀ ਭਗਤੀ ਆਪ ਕਰਨੀ। ਸਾਧ ਸੰਗਤ ਜੀ ਭਗਤੀ ਕਰਕੇ ਤੇ ਜੀਵਾਂ ਨੂੰ ਉਹ ਭਗਤੀ ਦਾ ਦਾਨ ਦੇਣਾ। ਇੱਥੇ ਕੋਈ ਮਾਇਆ ਦਾਨ ਕਰ ਦਿੰਦਾ ਸਾਧ ਸੰਗਤ ਜੀ, ਕੋਈ ਭੂਮੀ ਦਾਨ ਕਰ ਦਿੰਦਾ, ਕੱਪੜੇ ਵਸਤਰ ਦਾਨ ਕਰ ਦਿੰਦਾ। ਇਹ ਚੀਜ਼ਾਂ ਸੌਖੀਆਂ ਨੇ ਦਾਨ ਕਰਨਾ। ਭਗਤੀ ਤਾਂ ਆਪਦੇ ਵਾਸਤੇ ਨਹੀਂ ਹੁੰਦੀ ਕਿਸੇ ਤੋਂ। ਕਲਯੁਗ ਦਾ ਸਮਾਂ, ਆਖੋ ਸਤਨਾਮ ਆ ਹੁਣ ਜਦੋਂ ਕਹਿੰਦੇ ਵੀ ਆਖੋ ਸਤਨਾਮ, ਇਹੀ ਬੋਲਣਾ ਔਖਾ ਹੋ ਰਿਹਾ, ਇਹੀ ਨਹੀਂ ਬੋਲਦੇ ਸੀ।
ਸ੍ਰੀ ਵਾਹਿਗੁਰੂ।
ਭਗਤੀ ਕਰਨੀ ਤੇ ਦੂਜੇ ਨੂੰ ਕਹਿ ਦੇਣਾ ਵੀ ਲੈ ਤੈਨੂੰ ਆ ਭਗਤੀ ਦਾਨ ਚ ਦੇ ਦਿੱਤੀ।
ਕਿੱਡਾ ਵੱਡਾ ਪਰਉਪਕਾਰ ਹੈ, ਭਗਤੀ ਤਾਂ ਆਪਣੇ ਲਈ ਨਹੀਂ ਹੁੰਦੀ। ਸੋ ਇਹ ਮਹਾਪੁਰਸ਼ ਸਾਧੂ ਕਰ ਸਕਦਾ ਹੈ, ਆਮ ਹੋਰ ਕੋਈ ਨਹੀਂ ਕਰ ਸਕਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੋ ਇਹ ਮਹਾਨ ਐਸੇ ਕਾਰਜ ਪਰਉਪਕਾਰ ਸੰਤ ਰਿਸ਼ੀ ਰਾਮ ਜੀ ਮਹਾਰਾਜ ਉਹ ਕਰ ਰਹੇ ਨੇ, ਕਰਾ ਰਹੇ ਨੇ ਸਿੱਖ ਸੰਗਤਾਂ ਤੋਂ ਸੇਵਾ ਤੇ ਸਿਮਰਨ। ਆਪਾਂ ਸ਼ਬਦ ਪੜ੍ਹ ਰਹੇ ਸੀ, ਸਾਧ ਸੰਗਤ ਜੀ, ਭਵਜਲ ਚ ਤਰ ਜਾਈਦਾ ਵਾਹਿਗੁਰੂ ਸਿਮਰਨ ਕਰਕੇ। ਮਹਾਰਾਜ ਕਹਿੰਦੇ ਜਪ ਮਨ ਸਤਨਾਮ
ਸਦਾ ਸਤਨਾਮ।
ਕੀ ਹੋਊਗਾ? ਕਿਉਂਕਿ ਹਰ ਇੱਕ ਨੂੰ ਲਾਲਚ ਹੈ ਵੀ ਮੈਂ ਜੇ ਸੇਵਾ ਕਰ ਲਈ ਮੈਨੂੰ ਕੀ ਮਿਲੂਗਾ, ਜੇ ਮੈਂ ਸਿਮਰਨ ਕਰ ਲਿਆ ਮੈਨੂੰ ਕੀ ਮਿਲੂਗਾ। ਗੁਰੂ ਸਾਹਿਬ ਨੇ ਨਾਲ ਦੀ ਨਾਲ ਕਹਿ ਦਿੱਤਾ, ਕਹਿੰਦੇ ਜਪ ਮਨ ਮੇਰੇ ਸਦਾ ਸਤਨਾਮ, ਪਤਾ ਕੀ ਮਿਲੂ? ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ
ਪੁਰਖ ਨਿਰੰਜਨਾ।
ਨਿਰੰਜਨ ਨਾਮ ਪਰਮਾਤਮਾ ਦਾ, ਨਿਰ ਹੁੰਦਾ ਰਹਿਤ, ਅੰਜਨ ਕਾਲਕ, ਕਾਲਕ ਤੋਂ ਰਹਿਤ ਵਾਲਾ ਵਾਹਿਗੁਰੂ ਦਾ ਨਾਮ ਹੈ ਨਿਰੰਜਨ। ਸੋ ਕਹਿੰਦੇ ਐਸੇ ਨਿਰੰਜਨ ਵਾਹਿਗੁਰੂ ਦੇ ਨਾਮ ਨੂੰ ਭਾਈ ਜਿਹੜਾ ਧਿਆਵੇਗਾ ਤੇ ਉਹਨੂੰ ਦਾਤ ਦੇ ਵਿੱਚ ਇਹ ਮਿਲੂਗਾ ਕਿ ਉਹਦਾ ਜਿਹੜਾ ਮੁਖ ਹੈ ਹਲਤ ਪਲਤ ਲੋਕ ਤੇ ਪਰਲੋਕ ਦੇ ਵਿੱਚ ਉਹਦਾ ਮੁਖ ਉਜਲਾ ਹੋਵੇਗਾ। ਆਖੋ ਸਤਨਾਮ ਸਿਮਰਨ ਨੇ, ਵਾਹਿਗੁਰੂ ਦੀ ਬੰਦਗੀ ਨੇ ਇਹ ਵਸਤੂ ਦੇ ਦੇਣੀ ਹੈ, ਇਹ ਚੀਜ਼ ਦੇ ਦੇਣੀ।
ਸ੍ਰੀ ਵਾਹਿਗੁਰੂ।
ਸਤਿਗੁਰੂ ਤਾਈਓ ਕਈ ਥਾਵਾਂ ਤੇ ਗੁਰਬਾਣੀ ਦੇ ਅੰਦਰ ਮਨ ਨੂੰ ਸੰਬੋਧਨ ਕਰਦੇ ਨੇ। ਸੁਣੋ ਬੀਬੀਓ, ਉਹ ਭਾਈ ਗੱਲਾਂ ਨਾ ਕਰੋ, ਬੀਬੀਓ ਸੁਣੋ, ਇਕਾਗਰਤਾ ਬਣਾਓ। ਤੁਸੀਂ ਕਿੰਨੀਆਂ ਗੱਲਾਂ ਜਣੀਆਂ ਨੇ ਫਿਰ ਵੀ ਰੌਲਾ ਪਾ ਰਹੀਆਂ, ਚੁੱਪ ਦਾ ਦਾਨ ਬਖਸ਼ੋ। ਮਹਾਰਾਜ ਕੀ ਕਹਿੰਦੇ? ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨੇ ਕੀਨੀ। ਮਨ ਨੂੰ ਸੰਬੋਧਨ ਕਰਦੇ ਕਹਿੰਦੇ ਓਏ ਮੇਰਿਆ ਮਨਾ, ਕਿਹੜੀ ਭੈੜੀ ਖੋਟੀ ਮਤ ਲੈ ਲਈ ਹੈ ਤੂੰ, ਜਿਹੜਾ ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ, ਸੇਵਾ ਨਹੀਂ ਕਰਦਾ, ਕਿਹੜੀ ਕੁਮੱਤ ਲੈ ਲਈ, ਖੋਟੀ ਮੱਤ। ਚਾਰ ਤਰ੍ਹਾਂ ਦੀ ਮੱਤ ਹੈ, ਮਨ ਮਤ, ਅਨ ਮਤ ਤੇ ਸਾਧ ਸੰਗਤ ਜੀ ਕੁਮੱਤ ਤੇ ਗੁਰਮਤ।
ਸੋ ਗੁਰਮੁਖ ਪਿਆਰਿਓ, ਆਪਾਂ ਮਨਮਤੀਏ ਨਹੀਂ ਬਣਨਾ। ਅਨਮਤੀਆ, ਅਨਮਤੀਆ ਕੌਣ ਹੁੰਦਾ ਹੈ? ਜਿਹੜਾ ਰੱਬ ਦੀ ਹੋਂਦ ਤੋਂ ਬੇਮੁਖ ਹੋਵੇ, ਵਾਹਿਗੁਰੂ ਤੋਂ ਬੇਮੁਖ ਹੋਵੇ। ਜਿਨ੍ਹਾਂ ਦੇ ਬਾਬਤ ਸਤਿਗੁਰਾਂ ਨੇ ਕਹਿ ਦਿੱਤਾ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਮਹਾਰਾਜ ਕਹਿੰਦੇ ਭਾਈ ਬੇਮੁਖ ਨਹੀਂ ਹੋਣਾ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ।
ਪਾਵੈ।
ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ
ਜਾਏ।
ਕਹਿੰਦੇ ਮੁਕਤੀ ਨਹੀਂ ਹੋਣੀ ਜਾ ਕੇ ਵਿਵੇਕੀਆਂ ਨੂੰ। ਵਿਵੇਕੀ ਕੌਣ ਨੇ? ਸਤਪੁਰਸ਼, ਉੱਚੀ ਮੱਤ ਵਾਲੇ ਵਿਦਵਾਨ ਲੋਕ, ਸਾਧ ਸੰਗਤ ਜੀ, ਜੀਵਨ ਗਿਆਨੀ ਲੋਕ। ਮਹਾਰਾਜ ਕਹਿੰਦੇ ਇਹੋ ਜਿਹੇ ਵਿਵੇਕੀਆਂ ਨੂੰ ਪੁੱਛ ਲੈ, ਮਹਾਂਪੁਰਸ਼ਾਂ ਨੂੰ, ਸਾਧੂਆਂ ਨੂੰ ਜਾ ਕੇ ਪੁੱਛ ਲੈ ਕਿ ਗੁਰਾਂ ਤੋਂ ਬਿਨਾਂ ਮੁਕਤੀ ਨਹੀਂ ਹੋਣੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਹੁੰਦਾ ਅਨਮਤੀਆ। ਮਨਮਤੀਆ ਕੌਣ ਹੁੰਦਾ? ਜਿਹੜਾ ਮਨ ਦੇ ਮਗਰ ਲੱਗਦਾ, ਮਨ ਦੀ ਮਰਜ਼ੀ ਕਰਦਾ, ਉਹਨੂੰ ਮਨਮੁਖ ਵੀ ਕਹਿੰਦੇ ਆ, ਮਨਮਤ ਵੀ ਕਹਿੰਦੇ। ਆਪਾਂ ਕਹਿੰਦੇ ਆਪਣੇ ਮਨ ਦੀ ਮੱਤ ਹੀ ਵਰਤੀ ਜਾਂਦਾ, ਮਨਮਤੀਆ, ਆਪਣੀਆਂ ਹੀ ਮੱਤਾਂ ਚਲਾਈ ਜਾਣੀਆਂ। ਸੋ ਸਾਧ ਸੰਗਤ ਜੀ, ਗੁਰਮਤ ਉਹ ਹੈ ਜੋ ਸਾਡਾ ਗੁਰੂ ਕਹਿੰਦਾ, ਇਸ਼ਟ ਕਹਿੰਦਾ, ਸਾਡਾ ਧਰਮ ਕਹਿੰਦਾ, ਸਾਡੇ ਵਿੱਦਿਆ ਦਾਤੇ ਕਹਿੰਦੇ, ਅਸੀਂ ਉਹਨੂੰ ਸੱਤ ਕਰਕੇ ਮੰਨੀਏ। ਗੁਰਮਤ ਹੈ, ਗੁਰਮਤੀਏ ਬਣਨਾ। ਇਸ ਕਰਕੇ ਗੁਰੂ ਸਾਹਿਬ ਨੇ ਸਿੱਧਾ ਮਨ ਤੇ ਚੋਟ ਮਾਰੀ। ਮਹਾਰਾਜ ਕਹਿੰਦੇ ਮਨ ਰੇ ਕੌਣ ਕੁਮਤ ਤੈ ਲੀਨੀ, ਕਿਹੜੀ ਖੋਟੀ ਮਤ ਲੈ ਲਈ ਤੂੰ ਮੇਰਿਆ ਮਨਾ, ਗੁਰੂ ਦੇ ਸਿਧਾਂਤਾਂ ਤੋਂ ਭੱਜ ਗਿਆ, ਕੀ ਕਰਦਾ ਫਿਰਦਾ? ਕਹਿੰਦੇ ਪਰ ਨਿੰਦਾ ਪਰ ਦਾਰਾ। ਸਾਧ ਸੰਗਤ ਜੀ, ਦਾਰਾ ਨਾਮ ਇਸਤਰੀ ਦਾ। ਕਹਿੰਦੇ ਪਰਾਈਆਂ ਇਸਤਰੀਆਂ ਵੱਲ ਤੇ ਪਰਾਈ ਨਿੰਦਿਆ ਵੱਲ। ਕਹਿੰਦੇ ਓਏ ਮੇਰੇ ਮਨਾ ਤੂੰ ਇੱਧਰ ਨੂੰ ਜੁੜ ਗਿਆ। ਚੋਟ ਮਾਰਦੇ ਕਿੱਡੀ ਭੈੜੀ ਵੇਖ। ਕੀ ਕਹਿੰਦੇ ਨੇ ਗੁਰੂ ਸਾਹਿਬ, ਇਹਦਾ ਅਰਥ ਪੜ੍ਹ ਲਓ ਨਾਲ ਨਾਲ। ਉਹ ਮਨਾ ਖੋਟਿਆ ਵਸਾ ਨਹੀਂ ਓ ਤੇਰਾ, ਖੋਟਿਆ ਵਸਾ ਨਹੀਂ ਓ ਤੇਰਾ, ਮਨਾ ਖੋਟਿਆ ਵਸਾ ਨਹੀਂ ਓ
ਤੇਰਾ, ਮਨਾ ਖੋਟਿਆ ਵਸਾ ਨਹੀਂ ਤੇਰਾ, ਖੋਟਿਆ ਵਸਾ ਨਹੀਂ ਤੇਰਾ, ਮਨਾ ਖੋਟਿਆ ਵਸਾ ਨਹੀਂ ਤੇਰਾ।
ਉਹ ਕੌਡੀਆਂ ਤੇ ਫਿਰੇ ਡੋਲਦਾ, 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 ਤੂੰ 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 ਕੌਡੀਆਂ ਤੇ ਫਿਰੇ ਡੋਲਦਾ।
ਖੋਟਿਆ ਵਸਾਹ ਨੀ ਓ ਤੇਰਾ, ਮਨ ਖੋਟਿਆ ਵਸਾਹ ਨੀ ਓ ਤੇਰਾ,
ਖੋਟਿਆ ਵਸਾਹ ਨਹੀਂ ਓ ਤੇਰਾ, ਖੋਟਿਆ ਵਸਾਹ ਨਹੀਂ ਓ ਤੇਰਾ, ਮਨਾ ਖੋਟਿਆ ਵਸਾਹ ਨਹੀਂ ਓ ਤੇਰਾ, ਖੋਟਿਆ ਵਸਾਹ ਨਹੀਂ ਓ ਤੇਰਾ।
ਜੀ ਕੌਡੀਆਂ ਤੇ ਫਿਰੇ ਡੋਲਦਾ, ਕੌਡੀਆਂ ਤੇ ਫਿਰੇ ਡੋਲਦਾ, ਕੌਡੀਆਂ ਤੇ ਫਿਰੇ ਡੋਲਦਾ,
ਕੌਡੀਆਂ ਤੇ ਫਿਰੇ ਡੋਲਦਾ, ਤੂੰ ਕੌਡੀਆਂ ਤੇ ਫਿਰੇ ਡੋਲਦਾ, ਤੂੰ ਕੌਡੀਆਂ ਤੇ ਫਿਰੇ ਡੋਲਦਾ, ਤੂੰ ਕੌਡੀਆਂ ਤੇ ਫਿਰੇ ਡੋਲਦਾ, ਕੌਡੀਆਂ ਤੇ ਫਿਰੇ ਡੋਲਦਾ, ਕੌਡੀਆਂ ਤੇ ਫਿਰੇ ਡੋਲਦਾ।
ਇਸ ਤਰ੍ਹਾਂ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਤੇਰਾ ਕੋਈ ਵਸਾਹ ਨਹੀਂ, ਮਨ ਖੁੱਟ ਹਰ ਤੇਰਾ ਨਹੀਂ ਵਿਸਾਹ। ਉਹ ਖੋਟਿਆ ਮਨਾ, ਤੇਰਾ ਕੋਈ ਵਸਾਹ ਨਹੀਂ। ਪਰ ਦਾਰਾ ਨਿੰਦਿਆ ਰਸ ਰਚਿਓ। ਕਹਿੰਦੇ ਇਸ ਚੀਜ਼ ਤੋਂ ਤੈਨੂੰ ਰਸ ਆਉਂਦਾ ਬਹੁਤਾ ਕਿ ਕਿਸੇ ਦੀ ਨਿੰਦਿਆ ਕਰਨ ਲੱਗ ਜਾਣਾ, ਘੜੀ ਤੇ ਟਾਈਮ ਦਾ ਪਤਾ ਹੀ ਨਹੀਂ ਲੱਗਦਾ। ਤੁਸੀਂ ਨਿੰਦਿਆ ਲੱਗ ਜਾਓ ਕਰਨ ਕਿਸੇ ਦੀ, ਇੰਨਾ ਰਸ ਆਊ, ਨਿੰਦਿਆ ਚੋਂ ਰਸ ਆਉਂਦਾ ਪਤਾ ਹੀ ਨਹੀਂ ਲੱਗਦਾ। ਹੁਣ ਸੰਗਤ 'ਚ ਬਹਿ ਜਾਓ, ਕਿਉਂਕਿ ਤੁਹਾਡਾ ਮਨ ਨਹੀਂ ਚਾਹੁੰਦਾ ਵੀ ਸੰਗਤ ਕਰਨੀ ਸੀ। ਇੱਥੇ ਘੜੀ ਝੱਟ ਦੇਖਣ ਲੱਗੇ, ਇੰਨਾ ਟਾਈਮ ਹੋ ਗਿਆ, ਇੰਨਾ ਹੋ ਗਿਆ। ਰਸ ਟੀਵੀ ਦੇਖਣ ਲੱਗ ਜਾਓ, 2-2.5 ਘੰਟੇ ਕੋਈ ਸੀਰੀਅਲ ਚੱਲ ਰਿਹਾ ਹੈ, ਕੋਈ ਸਾਧ ਸੰਗਤ ਜੀ, ਕੋਈ ਪਿਕਚਰ ਚੱਲ ਰਹੀ ਹੈ, ਪਤਾ ਹੀ ਨਹੀਂ ਲੱਗਣਾ। ਇੱਥੇ ਬਹਿਣਾ ਪਏ ਘੰਟਾ, ਰਸ ਨਹੀਂ ਹੈ। ਇਹ ਰਸ ਨਹੀਂ ਹੈ ਮਨ ਦਾ। ਜਿੱਥੇ ਰਸ ਆਉਂਦਾ ਇਹਨੂੰ, ਉੱਥੇ ਇਹਨੂੰ ਸਮੇਂ ਦਾ ਨਹੀਂ ਪਤਾ ਲੱਗਦਾ। ਤਾਂ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਚਨ ਕਰ ਦਿੱਤਾ, ਕਹਿੰਦੇ ਓਏ ਮੇਰੇ ਮਨਾ, ਕਿਹੜੀ ਖੋਟੀ ਮੱਤ ਲੈ ਲਈ, ਮਨ ਰੇ ਕੌਣ ਕੁਮਤ ਤੈ ਲੀਨੀ ਪਰਦਾਰਾ ਨਿੰਦਿਆ ਰਸ ਰਚਿਓ। ਕਹਿੰਦੇ ਇਸ ਰਸ ਵਿੱਚ ਰਚ ਗਿਆ ਤੂੰ, ਪਰਾਈ ਇਸਤਰੀ ਦੇ ਰਸ, ਨਿੰਦਿਆ ਦੇ ਰਸ। ਕੀ ਕਹਿੰਦੇ? RAM ਭਗਤ ਨਹਿ ਕੀਨੀ। ਕਹਿੰਦੇ ਰਮੇ ਹੋਏ ਪਰਮਾਤਮਾ ਦੀ ਤੂੰ ਭਗਤੀ ਨਹੀਂ ਕੀਤੀ। ਜੇ ਭਗਤੀ ਨਹੀਂ ਕੀਤੀ ਤੇ ਸੰਸਾਰ ਤੇ ਆਇਆ ਕੀ ਲੈਣ?